ਲੈ ਬਾਬੇ, ਅੱਜ ਤਾਂ ਕੰਮ ਹੋਰ ਹੀ ਹੋ ਗਿਆ ਹੈ ਮੰਗਤਾ।
ਹੋਰ ਕ੍ਰਾਸ ਟੁੱਟ ਗਿਆ ਯਾਰ।
ਬਾਬੇ, ਅੱਜ ਯਾਰ ਮਸ਼ੀਨ ਦਾ ਖੁੱਲ ਗਿਆ ਰੋਡ ਤੇ, ਵੱਡੇ ਰੋਡ ਤੇ ਕ੍ਰਾਸ ਆ। ਪਿੱਛੇ ਜਿੱਥੇ ਗੱਡੀ ਆਉਂਦੀ ਆ, ਐਨੀ ਕੁ ਦੂਰ ਆ। ਆ 4x4 ਵਾਲਾ। ਪਰ ਤੁਸੀਂ ਐ ਲਾ ਲਓ ਵੀ ਸਾਡੇ ਸਾਹਮਣੇ ਸਾਹਮਣੇ ਬੰਦਾ ਚੱਕ ਕੇ ਮੋਟਰਸਾਈਕਲ ਤੇ ਅੱਗੇ ਨੂੰ ਲੈ ਗਿਆ ਨਾ।
ਹੋਰ ਮੁੜ ਕੇ ਫੜਾਈ ਨਹੀਂ ਗਿਆ।
ਔਰ ਯਾਰ ਪਿੱਛੇ ਮੋਟਰਸਾਈਕਲ ਵੀ ਲਾ ਇੰਨੀ ਤੇ ਲੰਘ ਗਿਆ ਵੀ ਦੱਸ ਤੇਰੇ ਕੀ ਕੰਮ ਦਾ ਯਾਰ। ਆ ਹੁਣ ਅੱਗੋਂ ਵੀ ਖੋਲਦਾ ਨਹੀਂ ਆਉਂਦਾ ਰੇੜੀ ਲੈ ਕੇ ਕ੍ਰਾਸ। ਆ ਖੜੇ ਆ ਹੁਣ ਵੀ ਤੇਰੇ ਦੱਸ ਕੀ ਕੰਮ ਦਾ ਕ੍ਰਾਸ, ਤੂੰ ਕਾਹ ਚ ਪਾਏਗਾ ਇਹ? ਨਾਲੇ ਮੋਟਰਸਾਈਕਲ ਦੀ ਕੋਲ ਐ ਨਹੀਂ ਹੈਗਾ ਵੀ ਫੜਾ ਜੇ ਬੰਦਾ, ਪਤਾ ਵੀ ਸਾਹਮਣੇ ਮਸ਼ੀਨ ਦਾ ਡਿੱਗ ਗਿਆ। ਕੀ ਬਣੇਗਾ ਮੰਗਤ ਦੁਨੀਆ ਦਾ?
ਦੁਨੀਆ ਵੈਸੇ।
ਹੈਂ? ਲੈ ਬਾਬੇ, ਕ੍ਰਾਸ ਤਾਂ ਕੱਢ ਲਿਆ ਦੂਜੀ ਮਸ਼ੀਨ ਦਾ, ਲਿਆ ਕੇ ਪਾਤਾ ਦੀ। ਮੀਂਹ ਆ ਗਿਆ ਉਦੋਂ ਬਾਅਦ ਪੂਰਾ ਫੁੱਲ ਬਾਣ ਹੈ ਜਮਾ ਐਨ ਪੂਰਾ ਗਿੱਲਾ। ਉਹ ਫਿਰਦੀ ਹੈ ਭੱਜੀ। ਬਾਈ ਵੀ ਬੜਾ ਤਪਿਆ ਪਿਆ, ਕਹਿੰਦਾ ਕੇਰਾਂ ਵੱਢ ਦੇ ਬਸ, ਟਰੈਕਟਰ ਨਾਲ ਨਾ ਵਾਹੁਣੀ ਪੈ ਜੀ ਕਹਿੰਦਾ। ਹੈ ਪਾਲੀ ਰੇ?
ਹਾਂ ਬਾਈ।
ਬਾਈ ਕੀ ਕਹਿੰਦਾ ਉਹ?
ਬਾਈ ਕਹਿੰਦਾ ਬੱਦਲ ਆਉਣ ਤੋਂ ਪਹਿਲਾਂ ਵੱਢ ਦੋ।
ਹੈਂ?
ਕਹਿੰਦਾ ਬਾਈ ਬੱਦਲ ਆਈ ਜਾਂਦਾ ਉੱਤੇ।
ਕਿੰਨੇ ਦਿਨ ਹੋ ਗਿਆ ਯਾਰ?
ਬਹੁਤ ਦਿਨ ਹੋ ਗਿਆ। ਹਾਂ ਬਾਈ।
ਹੈਂ? ਰਾਹ ਦੇਖ ਬਾਈ। ਚੱਲ ਲਿਆਵਾਂਗੇ, ਰਾਹ ਤਾਂ ਦੇਖ ਅੱਗੇ ਜਾ ਕੇ। ਆਇਆ ਪਾਲੀ ਸਿਆਂ। ਕਿਉਂ ਲੱਟਾ ਪਿੰਗ ਹੋ ਰਿਹਾ ਰੇ ਅੱਧ ਵਿਚਾਲਾ?
ਆ ਗਿਆ ਮੰਗਤਾ।
ਆ ਜਾ। ਐ ਬਾਬੇ, ਬਾਣ 'ਚ ਜਮਾ ਪਾਣੀ ਖੜਾ ਹੈ। ਆ ਜਮਾ ਪਾਣੀ ਚ ਲੈ ਲਿਆ ਬੰਦਾ। ਬਚ ਰਹੀ ਬਹੁਤ ਹੈ। ਉਹ ਦੇਖੋ ਪਾਣੀ। ਬਾਣ ਵੱਢ ਕੇ ਆ ਗਈ ਮਸ਼ੀਨ ਤੇ ਹੁਣ ਪਾਉਂਦੀ ਆ ਦਾਣੇ। ਰੋਡ ਤੇ ਪਾ ਕੇ ਦਾਣੇ ਟਰਾਲੀ 'ਚ, ਫੇਰ ਚੱਲਾਂਗੇ ਭਾਈ ਅੱਗੇ। 2 ਕਿੱਲੇ ਬਾਈ ਅੱਗੇ ਵੱਢਦੇ ਆ। 4x4 ਦਾ ਹੈ ਤਾਂ ਬਾਬੇ ਨਜ਼ਾਰਾ ਯਾਰ, ਗਿੱਲੇ ਗੁੱਲੇ ਦਾ ਕਿਵੇਂ ਮਰਜ਼ੀ ਧੱਕ ਦੇ ਮਸ਼ੀਨ ਨੂੰ। ਮਛਰੀ ਜੀ ਇਹ ਬਹੁਤ ਹੋ ਗਈ। ਆ ਬਾਬੇ, ਮੀਂਹ ਉਤਰਿਆ ਪੂਰਾ ਜਮਾ। ਆਹ ਦੇਖੋ ਬਾਈ, ਉਹ ਤਾਂ ਲੱਗ ਗਏ ਤਰਪਾਲ ਜੀ ਪਾਉਣ, ਉਹ ਲੱਗ ਰਹੀ ਚੱਲਣ ਆਪਣੀ ਰਾਣੀ।
ਮੌਸਮ ਤਾਂ ਹੋ ਗਿਆ ਜਮਾ ਦੇ। ਉਹ ਦੇਖੋ ਉੱਥੇ ਪੂਰਾ। ਲੈ ਬਾਬੇ, ਮੀਂਹ ਆ ਗਿਆ ਬਾਹਲਾ, ਮੂੰਗੀ ਹਲੇ ਬਾਈ ਦੀ ਰਹਿ ਗਈ ਵਿੱਚ, ਇਹਨਾਂ ਨਾਲ ਪਾਣੀ ਖੜਾਤਾ। ਮਾੜੀ ਮੋਟੀ ਹਵਾ ਜਿਹੀ ਲੱਗਣ ਦੋ, ਫਲੀਆਂ ਜਿਹੀਆਂ ਗਿੱਲੀਆਂ, ਫੇਰ ਵੱਢ ਦਾਂਗੇ। ਹਲੇ ਕੱਢ ਦਿੰਨੇ ਜਿਹੜੇ ਦਾਣੇ ਹੈਗੇ ਨੇ। ਲਿਆ। ਲੈ ਬਾਬਿਓ, ਕਰਦੇ ਆਂ ਵਲੌਗ ਸਟਾਰਟ। ਅੱਜ ਦਾ ਦਿਨ ਹੈ ਦੂਜਾ ਆਪਾਂ ਨੂੰ ਮੂੰਗੀ ਵੱਢਦੇ ਨੂੰ।
ਹਾਂ।
ਸਿੱਧੂ ਫਾਰਮਰ ਵਾਲੇ ਸਾਡੇ ਲਵੇ ਆਏ ਹੋਏ ਨੇ, ਕਹਿੰਦੇ ਸੀ
ਇਹ ਕਹਿੰਦਾ ਬਈ ਆ ਸੀਪ ਨਹੀਂ ਨਿਕਲਦੀ ਹੈਗੀ।
ਆਹੋ, ਉੱਥੋਂ ਤਾਂ ਨਾਲ ਕਢਾਈ ਆ।
ਕੌਣ ਆ? ਕੋਈ ਇੱਕ ਨਾਲ ਨਿਕਲੀ ਆ ਪਈ ਆ ਗੱਡੀ।
ਆਹ ਤਾਂ ਹੁਣ ਕੱਢੀ ਆ।
ਹਾਂ।
ਆ ਦੇਖੋ ਬਾਬਿਓ, ਮੂੰਗੀ ਵੱਢਣੀ ਕਿਹੜਾ ਸੌਖੀ ਆ। ਪਿਆ ਇਹਨਾਂ ਨਾਲ ਮਾਲ ਭੈਣ ਦੇ ਵਿੱਚ। ਜਿਵੇਂ ਉਹ ਨਹੀਂ ਹੁੰਦਾ ਓਏ ਮੁਰਗੀ ਫਾਰਮ, ਇਹ ਬਿੱਠਾਂ ਜਿਹੀਆਂ ਨੀ ਵੱਜੀਆਂ ਹੁੰਦੀਆਂ ਉਹਦੇ, ਜਾਲੀਆਂ ਜਿਹੀਆਂ ਤੇ।
ਹਟ ਜਾ ਓਏ,
ਐ ਭਰੀ ਪਈ ਆ।
ਆ ਪਈ ਆ ਬਾਈ ਗੱਡੀ, ਦੇਖ ਇੱਧਰ ਝਾਕ।
ਓਏ, ਇਹ ਤਾਂ ਹੁਣ ਅਸੀਂ ਨਾਲ ਕਢਵਾਈ ਆ।
ਪਹਿਲਾਂ ਵੀ ਲਾ ਹੁੰਦਾ ਲਾਈਵ।
ਚੱਲ ਚੰਗਾ, ਕੱਢ ਦੇ। ਕਰਦੇ ਆ ਸਾਫ਼ ਇਹਨੂੰ।
ਠੀਕ ਹੈ ਜੀ। ਕਿੱਧਰ ਨੂੰ ਲੈ ਕੇ ਨਹੀਂ?
ਲੈ ਬਾਬੇ, ਮਾਲ ਦਿਖਾਉਣਾ ਤੁਹਾਨੂੰ ਜੰਮਿਆ ਹੋਇਆ। ਆਓ ਦੇਖ ਐਲੀਵੇਟਰਾਂ ਦੇ। ਲੈ ਬਾਬੇ, ਹੁਣਾ ਕੱਢ ਦੇ ਮਾਲ ਆ, ਕਿੰਨਾ ਲਿਪਟ ਰਿਹਾ। ਜਾਂ ਅਗਲੇ ਛੱਤੇ ਜਿਉਂ ਝਮਟ ਰਿਹਾ ਦੇਖੀ। ਗਿੱਲੇ ਕਰਕੇ ਆਵਾ ਨਾ ਮੰਗਤ। ਮਾਲ ਏ ਬਹੁਤ ਹੈ ਬਾਬੇ ਯਾਰ ਇਸ ਨੂੰ। ਅਲਾ ਪੱਟਦੇ ਆ ਸਾਰਾ, ਫੇਰ ਜਾਣਾ ਵੱਢਣ। ਅੱਜ ਤੋਂ ਟਾਈਮ ਹੈਗਾ 10 ਮਿੰਟ, ਨਹੀਂ ਸਾਫ਼ ਵੀ ਨਹੀਂ ਹੋਣੀ। ਲੈ ਬਾਬੇ, ਮਸ਼ੀਨ ਚਲਾਤੀ, ਟਾਈਮ ਹੋ ਗਿਆ 11:30। ਗਿੱਲੇ ਵਾਹਣ ਚ ਅੱਜ ਦੀ ਵੀ ਦੀ ਟਪਾਈ ਆ ਮਸ਼ੀਨ। ਲੱਗ ਰਹੀ ਹੈ ਚੱਲਣ। ਐਨੇ ਬਾਈ ਦਾ ਟਰੈਕਟਰ ਫਿਰ ਆ ਕੇ ਦਿਖਾਉਣੇ ਤੁਹਾਨੂੰ, ਸਫਾਈ ਸਫੂਈ ਚੈੱਕ ਕਰਨੇ ਬੈਠ ਕੇ ਆਪਾਂ ਜੜਦੇ ਹਾਂ ਬਲੌਗ। ਬਾਬੇ ਉਧਰ ਵੱਢੇ ਵਾਹਣ, ਹੁਣ ਪਵਾਉਂਦੇ ਆ ਤੇਲ। ਮੰਗਤ ਸਿੰਘ ਕਹਿ ਦੇਖੂੰਗਾ ਕਿੰਨਾ ਤੇਲ ਖਾਇਆ ਵਾਹਣ ਚ, ਹੈ ਮੰਗਤ?
ਕਿੰਨੇ ਵੱਢੇਗੀ ਟੈਂਕੀ ਨਾਲ?
ਹੈਂ?
ਕਿੰਨੇ ਕਿੱਲੇ ਵੱਢੇਗੀ ਟੈਂਕੀ ਨਾਲ?
ਭਰਾ ਦੇ, ਚੱਲ ਕਰਕੇ ਦੇਖੀਏ, ਅੱਗੇ ਹਿਸਾਬ ਤੋਂ ਲਾਈ ਨਹੀਂ, ਅੱਗੇ ਪਿੱਛੇ ਅੱਜ ਲਾਵੇਗਾ ਹਿਸਾਬ ਆ। ਲੈ ਬਾਬੇ, ਮਸ਼ੀਨ ਕਸੂਤੀ ਫਸੀ ਖੜੀ ਹੈ, ਉੱਪਰੋਂ ਬੱਦਲ ਬਣ ਰਿਹਾ। ਆ ਗਿਆ ਜੀ, ਆ ਗਿਆ।
ਖਿੱਚ ਲਾ ਵੈਰੀਆ। ਚਾਕੂ ਇਹਨਾਂ ਤਾਂ ਵਾਧੂ ਹੈ ਬਈ। ਹੰਗਲੇ ਹੈ ਯਾਰ, ਲਿਆ।
ਬਈ ਸਾਰਾ ਸਮਾਨ ਪਿਆ। ਖਿੱਚਣ ਲੱਗ ਰਿਹਾ। ਹਾਂ, ਉਹ ਸਟਾਰਟ ਕਰ ਰੱਖੀ ਆ।
ਮੈਂ ਘਰ ਵਾਲਾ ਨਿਕਲ ਗਿਆ, ਊਂ ਨਾ ਪੁੜਪੜੀਆਂ ਵੱਜੇ। ਚਲੋ ਖਿੱਚਣ ਲੱਗ ਗਿਆ ਬਾਈ। ਚੱਲ ਬੈਕ ਲਵਾ ਜੋਰਾ, ਚੱਲ ਚੱਲ ਚੱਲ, ਲਾ ਜੋਰ, ਰੋਕ ਲਾ, ਰੋਕ ਲਾ, ਚੱਲ ਚੱਲ, ਜਾਣ ਦੇ, ਜ਼ੋਰ ਲਵਾ ਦੇ, ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਲਾ।
ਪੂਰਾ ਸੈੱਟ ਕਰ ਲੈਣ ਦੇ ਉਹਨੂੰ ਇੱਕ ਮਿੰਟ।
ਉਹ ਸੈੱਟ ਕਰ ਲੈਣਾ ਉਹਦੀ। ਲੱਗੀ।
ਟਾਈਮ ਲਾਊਗਾ।
ਖੜ ਜਾ, ਖੜ ਜਾ, ਇੱਕ ਮਿੰਟ, ਕੀ ਹੋ ਗਿਆ?
ਬੰਦ ਕਾਹਨੂੰ ਕਰਦਾ?
ਬੰਦ ਨਾ ਕਰ।
ਟੇਢੀ ਹੋ ਰਹੀ ਹੈ ਜੀ।
ਕੀ ਹੋ ਰਹੀ ਹੈ?
ਮਸ਼ੀਨ।
ਫੇਰ?
ਤੇਲ ਇੱਕ ਸਾਈਡ ਆ ਰਿਹਾ ਸਾਰਾ।
ਤੇਲ ਨੂੰ ਐਂ ਕੀ ਆਹ 20 ਮਿੰਟਾਂ ਨਾਲ।
ਨਾ।
ਚੱਲ ਸਟਾਰਟ ਕਰ।
ਕਰ ਲੈ, ਕਰ ਲੈ।
ਖੜ ਜਾ, ਆ ਜੀ, ਹੱਥ ਮਾਰੂਗਾ।
ਚੱਲ ਬਸ, ਟੋਜਨ ਟੁੱਟ ਗਿਆ। ਮੈਂ ਰੋਕ ਲਾ।
ਹੈਲੋ।
ਆ ਹੋਈ ਖੜੀ ਆਪਣਾ ਇੱਕ ਟੇਢੀ।
ਇੱਕ ਉਹ ਲਮਕੀ ਜਾਂਦੀ ਆ ਹਜੇ।
ਆਹ ਦੇਖ ਲਓ, ਮਸ਼ੀਨ ਨਿਕਲ ਕੇ ਬਾਹਰ ਖੜੀ ਆ, ਹੁਣ ਸੰਗਲ ਲਿਆ ਕੇ ਲਿਆ ਕੇ ਲੱਗੀ ਨਹੀਂ।
ਹਾਲ ਤਾਂ ਹੋਰ ਪਏ ਨੇ।
ਪਏ ਨੇ ਹੋਰ?
ਹੋਰ ਪਾਸੇ ਪਏ ਨੇ, ਹਾਲ ਤਾਂ ਕੱਢਣ ਵਾਲੇ।
ਬੁਰਾ ਹਾਲ ਆ ਬਾਈ, ਕੱਲ੍ਹ ਦੇ ਖਪੇ ਪਏ ਆ ਇਹ।
ਕਿੱਲੇ। ਬਸ।
ਅਰਮਾਨ, ਪੰਗਾ ਨਾ ਲਈਂ ਕੋਈ। ਤੋਰ ਦੇ ਮਾੜਾ ਗੇਅਰ ਪਾ ਕੇ।